ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ, ਮੱਕੀ ਵਾਲਾ ਕਟਰ ਲੱਗਿਆ ਲਾਉਣ, ਕਿਉਂਕਿ ਝੋਨੇ ਵਾਲੇ ਵੀਰਾਂ ਦੇ ਲਾਗੇ ਫੋਨ ਆਉਣ। ਪਹਿਲਾਂ ਸਲਾਹ ਨਹੀਂ ਤੀ ਤੇ ਹੁਣ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਉਹਦੇ ਕਰਕੇ ਰਿਪੇਅਰ ਕਰ ਲੈਂਦੇ ਆ। ਪਾਉਣੇ ਆ ਇਹਦੇ 'ਚ ਥਰੈਸਰ ਝੋਨੇ ਵਾਲਾ ਤੇ ਕਟਰ ਲਾਉਣਾ ਮੂਹਰੇ, ਦੂਆ ਲਾਉਨੇ ਆ ਉਰੇ, ਕਿਉਂਕਿ ਇਹਨੂੰ ਟਰਾਲਾ ਨਹੀਂ ਆਇਆ, ਇਸ ਕਰਕੇ ਕੋਈ ਸਿਸਟਮ ਹੀ ਬਣਾਉਣਾ ਪੈਂਦਾ। ਵਿਹਲੇ ਟਾਈਮ 'ਚ ਨਾ ਇਹਦਾ ਸਟੈਂਡ ਬਣਾਵਾਂਗੇ ਆਪਾਂ ਤੇ ਆਰਾਮ ਨਾਲ ਉਹਦੇ ਉੱਤੇ ਰੱਖ ਦਿਆ ਕਰਾਂਗੇ ਤੇ ਦੂਆ ਚੱਕ ਲਿਆ ਕਰਾਂਗੇ। ਤੇ ਹੁਣ ਆਪਾਂ ਹਲੇ ਕੱਚਾ ਜਿਹਾ ਕੰਮ ਕਰਕੇ ਜਾਣੀ ਤਰੀਕੇ ਨਾਲ ਵੀ ਹਿੱਲੇ ਵੀ ਨਾ ਤੇ ਕਿਧਰੇ ਨੂੰ ਡਿੱਗੇ ਵੀ ਨਾ, ਉਹ ਤਰੀਕੇ ਨਾਲ ਆਪਾਂ ਇਹਦਾ ਕੰਮ ਕਰਦੇ ਹਾਂ ਸਹੀ ਤਰੀਕੇ ਨਾਲ। ਤਾਂ ਕੱਸ ਲਿਆ ਸਟੈਂਡ ਵਾਂਗ ਘੋੜੀ ਬਣਾ ਕੇ, ਜਿਵੇਂ ਟਰਾਲੀ ਦੀ ਘੋੜੀ ਪਈ ਦੀ ਖਰਾਬ ਹੋਈ, ਥੱਲੇ ਪੱਕਾ ਕਰਕੇ ਤੇ ਚਾਰ ਲਾਵਾਂਗੇ ਇਹਨੂੰ ਘੱਟੋ ਘੱਟ, ਵੀ ਹਿੱਲੇ ਨਾ ਕਿਧਰੇ ਨੂੰ ਵੀ ਸਹੀ ਤਰੀਕੇ ਨਾਲ। ਜੀ ਲਾ ਲਿਆ ਆਪਾਂ ਨੇ ਫਿਟਰ, ਵਿੱਚੇ ਛੱਡਤਾ ਉਹਦੇ ਤੇ ਕਰੋ ਚੈੱਕ। ਐਡਾ ਕੁ ਥਰੈਸਰ ਇਹਦਾ, ਦੋ ਨਾਬਾਂ ਨੇ ਇਹਨੂੰ। ਹੁਣ ਖੋਲਦੇ ਆ ਤੇ ਸਾਈਡ ਵਾਲੀ ਪੁਲੀ ਪੱਟਦੇ ਆ। ਆਹ ਪੁਲੀ ਪੱਟ ਕੇ ਬੈਰਿੰਗ ਬੂਰਿੰਗ ਕੱਢਦੇ ਆ ਤੇ ਫਿਰ ਨਿਕਲੂ ਥ੍ਰੈਸ਼ਰ ਵਾਲੀ ਸ਼ਾਫਟ। ਦਿਖਾਉਂਦੇ ਆ ਤੁਹਾਨੂੰ ਕਿਹੜਾ ਕਿਹੜਾ ਕੰਮ ਇਹਦਾ ਹੋਣੇ ਵਾਲਾ ਤੇ ਕਿੰਨੇ ਚੱਕਰਾਂ ਤੇ ਚੱਲਣੀ ਹੈ, ਕਿਹੜੀ ਪੁਲੀ ਪਾਉਣੀ ਆ, ਦੱਸਾਂਗੇ ਸਾਰੀ। ਝਰਨੇ ਲੱਗਿਆ ਕੱਢਣ, ਇੰਨਾ ਕੁ ਮਾਲ ਫਸਿਆ ਹੋਇਆ। ਸੀਪ ਆ ਥੱਲੇ ਪਾਈ ਵੀ ਦੀ ਮੱਕੀ ਵਾਲੀ, ਆਪਾਂ ਇੱਕ ਨੇ ਟਾਈਟ ਕਰ ਦੇਣੀ ਹੈ, ਝੋਨੇ ਲਈ ਇਹ ਕੱਢਣੀ ਨਹੀਂ ਬਾਹਰ। ਤੇ ਉੱਤੇ ਪਾਉਣੇ ਆ ਸੀਪ ਕੱਢ ਕੇ, ਮਗਰਲੀ ਕੱਢ ਲਈ ਆਪਾਂ ਨੇ, ਮਗਰ ਵੀ ਝਰਨਾ ਸੀਗਾ ਬਾਈ ਨੰਬਰ ਦਾ। ਥ੍ਰੈਸ਼ਰ ਪੱਟਤਾ, ਕੱਲਾ ਹੀ ਆ, ਜੱਸੇ ਬਾਈ ਹੁਣੀ ਪਹੁੰਚੇ ਨਹੀਂ। ਕਰੋ ਚੈੱਕ ਅੰਦਰੋਂ, ਸਟਾਮ ਆਕਰ ਹੋਏ ਪਏ ਸੀ ਚੋਕ ਗੁੱਲਿਆਂ ਨਾਲ ਤੇ ਪੜਦਿਆਂ ਨਾਲ, ਉਹ ਕੱਢਤੇ, ਮਗਰਲੇ ਪਾਸੇ ਦਾ ਰਹਿ ਗਿਆ। ਦੇਖੋ ਇਹਦੇ ਵੀ ਹੈਗਾ ਜੀ ਉਹ ਬੋਕ ਪਟਾ, ਇਹ ਦਾਣੇ ਮਾਰਨ ਤੋਂ ਰੋਕਦਾ ਹੁੰਦਾ, ਪਰ ਇਹ ਪਿੱਛੇ ਰਹਿ ਗਏ, ਹੁਣ ਉਹ ਵੀ ਕੱਢਦੇ ਆ। ਜਿੱਥੇ ਤੱਕ ਹੱਥ ਚਲੇਗਾ ਉੱਥੇ ਤੱਕ ਕੱਢਤੇ। ਓਕੇ ਆ ਰਿਪੋਰਟ। ਇਹਦਾ ਵੀ ਦੇਖਾਂਗੇ ਖੋਲ ਕੇ ਗਏ ਡਰਮ ਦੀਆਂ ਪਲੇਟਾਂ, ਨਾਬਾਂ ਨੂਬਾਂ ਕਿਵੇਂ ਨੇ। ਤੇਰਾਂ ਦੇ ਨਟ ਲੱਗੇ ਹੋਏ ਨੇ, ਦੇਖਦੇ ਆ ਖੋਲ ਕੇ, ਨਾਲੇ ਕਰਤਾ ਕੱਢਦੇ ਆ ਵਿੱਚੋਂ ਇਹਦੇ। ਉਹ ਜੀ ਮਿੱਤਰੋ, ਤੇ ਲਾਗੇ ਫਿੱਟ ਕਰਨਾ ਆਪਾਂ ਬਾਸਕਟ ਪਾ ਲਈ ਤੇ ਹੁਣ ਪਾਉਣੇ ਆ ਥ੍ਰੈਸ਼ਰ। ਦੋ ਸਰੀਏ ਟੁੱਟੇ ਵੇ ਤੇ ਸਰੀਏ ਵੈਲਡਿੰਗ ਕਰ ਲਏ ਦੋ ਤੇ ਗੈਡਰਮ ਕਰ ਲਿਆ ਚੈੱਕ ਨਾਬਾਂ ਨੂਬਾਂ ਇਹਦੀਆਂ ਕਰਦਾ ਕੱਢਤਾ। ਦੇਖੋ ਪਾਊਡਰ ਕਿੰਨਾ ਨਿਕਲਿਆ, ਫੱਕ ਜਿਹੀ ਮੱਕੀ ਵਾਲੀ। ਤੇ ਇਹਨੂੰ ਮਾਰਦੇ ਆ ਗਰੀਸ, ਇੱਕੋ ਵਾਰੀ ਹੁੰਦਾ, ਗਰੀਸ ਜ਼ਰੂਰ ਮਾਰਨਾ ਚਾਹੀਦਾ ਇਹਨੂੰ। ਹੁਣ ਚੱਕਦੇ ਆ ਗੰਨ, ਉਹ ਤੋਂ ਬਾਅਦ ਪਾਉਣੇ ਆ ਫਿਰ ਆਪਾਂ ਥ੍ਰੈਸ਼ਰ। ਥ੍ਰੈਸ਼ਰ ਪਾ ਕੇ ਦਿੰਨੇ ਆ ਨਾਲ ਹੁੰਦੇ ਗੇੜਾ ਮਸ਼ੀਨ ਨੂੰ ਤੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਸੂਪਾਂ ਸੂਪਾਂ ਵੀ ਖੋਲੀਆਂ ਪਈਆਂ ਨੇ, ਉਹ ਵੀ ਪਾਉਣੇ ਆ। ਕੰਮ ਆਪਣਾ ਲੱਗ ਗਿਆ ਲਵੇ, ਤੁਹਾਨੂੰ ਪਤਾ ਹੀ ਆ, ਖਿੱਚਤਾ ਕੰਮ। ਇੱਕੋ ਦਿਹਾੜੀ 'ਚ ਆਪਾਂ ਫਿੱਟ ਕਰ ਦੇਣੀ ਆ ਇਹ, ਕਿਉਂ ਕੰਮ ਬਾਹਲਾ ਨਹੀਂ ਤੀ ਹੈਗਾ। ਸੱਠ ਸੱਤਰ ਕਿੱਲੇ ਮੱਕੀ ਦੇ ਵੱਡੇ ਨੇ, ਕੋਈ ਜ਼ਿਆਦਾ ਵੀ ਨਹੀਂ ਵਢਾਈ ਹੋਈ। ਕੰਮ ਆਪਣਾ ਪਹਿਲਾਂ ਕਰਿਆ ਵਾ ਤੀ, ਉਹਦੇ ਕਰਕੇ ਆਪਾਂ ਨੂੰ ਬਾਹਲੀ ਲੋੜ ਨਹੀਂ ਪਈ। ਨਾਲ ਆਪਣੇ ਐਮ ਐਸ ਧਨੋਆ ਸਾਹਿਬ ਨੇ, ਇਹ ਵੀ ਆਇਆ ਵਾ। ਚੈਨਲ ਨੂੰ ਕਰ ਲਓ ਇਹਦੇ ਨੂੰ ਸਬਸਕ੍ਰਾਈਬ, ਐਮ ਐਸ ਧਨੋਆ ਬਾਨਵੇਂ ਦੇਖਿਆ ਕਰੋ, ਡੇਲੀ ਬਲੌਗ ਪਾਉਂਦਾ, ਖੇਤੀਬਾੜੀ ਬਾਰੇ ਜਾਣਕਾਰੀ ਦਿੰਦਾ ਵੀਰ, ਮਸ਼ੀਨਰੀ ਬਾਰੇ ਵੀ ਮਿਲਦੀ ਆ, ਤੁਹਾਨੂੰ ਪਤਾ ਹੀ ਆ। ਜਿਹੜੇ ਵੀਰਾਂ ਨੇ ਨਹੀਂ ਕਰਿਆ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਆਪਣੇ ਵਾਲਾ ਵੀ ਕਰ ਲਓ ਤੇ ਇਹਦੇ ਵਾਲਾ ਵੀ ਕਰ ਲਓ। ਆਪਾਂ ਹੁਣ ਤਿੰਨੇ ਇੰਸਟਾਗ੍ਰਾਮ ਤੇ ਵੀ ਪੀ ਐਸ ਧਨੋਆ, ਫੇਸਬੁੱਕ ਤੇ ਵੀ ਪੀ ਐਸ ਧਨੋਆ ਤੇ YouTube ਤੇ ਵੀ ਫੇਸ ਪੀ ਐਸ ਧਨੋਆ ਹੀ ਆ, ਤਿੰਨੇ ਚੈਨਲ। ਮਿੱਤਰੋ, ਲਾਤਾ ਜੀ ਲੀਵਰ ਆਪਾਂ ਨੇ, ਪੂਰੀ ਪਾਤੀ ਆਪਾਂ ਦਸ ਦੀ ਆ, ਦਸ ਇੰਚੀ ਪੂਰੀ ਆ, ਦਸ ਬਾਰਾਂ ਦੀ ਚੱਲਦੀ ਆ। ਕਰਤੀ ਤਿਆਰ ਮਸ਼ੀਨ ਝੋਨੇ ਦੇ ਸੀਜ਼ਨ ਲਈ। ਮਿੱਤਰੋ, ਸਟਾਪ ਆਕਰਾਂ ਤੋਂ ਕਰਤਾ ਕੰਮ ਸਟਾਰਟ ਤੇ ਰਗੜ ਕੇ ਡਾਊਨ ਹੋਏ ਵੇ ਤੇ ਕਿਉਂਕਿ ਸੀਜ਼ਨ ਆ ਛੇਵਾਂ, ਉਹਦੇ ਕਰਕੇ ਰਗੜ ਕੇ ਸੈੱਟ ਕਰਕੇ ਤੇ ਥੋੜ੍ਹੇ ਥੋੜ੍ਹੇ ਗੱਤੇ ਵਾਲੇ ਲਹਿਵੇਂ ਦੇ ਕੇ, ਤਾਂ ਕਿ ਫਿਰ ਜੇ ਜ਼ਿਆਦਾ ਡਾਊਨ ਹੋਣਗੇ ਤਾਂ ਗੱਤਾ ਕੱਢਿਆ ਜਾਊਗਾ ਚੱਲਦੇ ਸੀਜ਼ਨ 'ਚ ਕਿਤੇ ਮਾੜਾ ਮੋਟਾ। ਉਹਦੇ ਕਰਕੇ ਇੱਕ ਪਾਸੇ ਦਿੱਤਾ ਏ, ਕਿਉਂਕਿ ਜ਼ਰੂਰੀ ਹੈ ਮਿੱਤਰੋ। ਸਟਾਪ ਆਕਰਾਂ ਦੀ ਢਿੱਲ ਤੋਂ ਕੰਮ ਕਰਿਆ ਸਟਾਰਟ, ਕਰਤੀ ਓਕੇ ਰਿਪੋਰਟ ਮਗਰਲੇ ਪਾਸੇ ਦੀ ਤੇ ਹੁਣ ਲੱਗਿਆ ਹੋਇਆ ਲੱਡੂ ਬਾਈ ਮੂਹਰਲੇ ਦੀ। ਉਹ ਤੋਂ ਬਾਅਦ ਘੁਮਾ ਕੇ ਦੇਖਾਂਗੇ ਪੂਰਾ ਸੈੱਟ ਕਰਕੇ, ਹੱਥ ਨਾਲ ਰੈਲੇ ਕਰਕੇ, ਤੇ ਫੇਰ ਆਪਾਂ ਫਿੱਟ ਕਰਾਂਗੇ ਮਸ਼ੀਨ। ਕੰਮ ਕਰਤਾ ਸਟਾਰਟ ਫਿਟਿੰਗ ਦਾ।
ਤੇਲ ਤੇ ਗਰੀਸ ਜ਼ਰੂਰ ਮਾਰਿਆ ਕਰੋ ਇਹਨਾਂ ਨੂੰ ਵੱਧ ਤੋਂ ਵੱਧ। ਆ ਯਾਰ ਆਪਾਂ ਮਸ਼ੀਨ ਬੰਨ੍ਹਦੇ ਆ, ਆਹ ਟਾਕੀਆਂ ਗੈਡਰਾਂ ਵਾਲੀਆਂ ਜ਼ਰੂਰ ਖੋਲ੍ਹ ਕੇ ਦੇਖ ਲਿਆ ਕਰੋ। ਇੱਕ ਤਾਂ ਇਹਦੇ ਵਿੱਚੋਂ ਗਰਦਾ ਨਿਕਲ ਜਾਂਦਾ ਜਿੰਨਾ ਵੀ ਹੁੰਦਾ, ਤੇ ਦੂਸਰਾ ਨਾਭਾਂ ਨੂਬਾਂ ਕਟਰਾਂ ਤਿੜੀਆਂ, ਕਟਰ ਹੈਗੀ ਜਾਂ ਨਹੀਂ ਹੈਗੀ, ਨਿਕਲੀ ਵੀ ਹੈ, ਤੇ ਨਾਭਾਂ ਤਿੜੀਆਂ ਹੋਈਆਂ ਦਾ ਪਤਾ ਲੱਗ ਜਾਂਦਾ। ਇਹ ਜ਼ਰੂਰ ਚੈੱਕ ਕਰਿਆ ਕਰੋ। ਤੇ ਆਪਣੇ ਇੱਕ ਪਾਸੇ ਵਾਲੀ ਨਾਭ ਨੂੰ ਥੋੜ੍ਹੀ ਜਿਹੀ ਤੇੜ ਆਈ ਵੀ ਹੈ, ਤੇ ਦੇਖਦੇ ਹਾਂ ਵਿੱਚੇ ਵੈਲਡਿੰਗ ਹੋ ਜੂ ਜਾਂ ਫਿਰ ਮਿਸਤਰੀ ਕਹੂਗਾ ਲਾਹੋ ਥੱਲੇ, ਨਹੀਂ ਫਿਰ ਕੱਢ ਲਾਂਗੇ ਜਿਵੇਂ ਵੀ ਹੋਊਗਾ। ਇਹ ਜ਼ਰੂਰ ਚੈੱਕ ਕਰਿਆ ਕਰੋ ਤਾਂ ਕਿ ਚੱਲਦੇ ਸੀਜ਼ਨ 'ਚ ਇਹੋ ਜਿਹੇ ਕੰਮ ਤੋਂ ਆਪਾਂ ਬਚ ਸਕੀਏ। ਚੰਗੀ ਤਰ੍ਹਾਂ ਮਸ਼ੀਨ ਫਿੱਟ ਕਰਨ ਲੱਗੇ ਜ਼ਰੂਰ ਧਿਆਨ ਰੱਖਿਆ ਕਰੋ ਗੱਲਾਂ ਦਾ, ਕਿਉਂਕਿ ਸੀਜ਼ਨ ਤੁਹਾਨੂੰ ਪਤਾ ਹੀ ਆ ਪੰਜ ਸੱਤ ਦਸ ਦਿਨ ਦਾ ਹੀ ਹੁੰਦਾ। ਚਲੋ ਝੋਨੇ ਦੇ ਵੀਹ ਦਿਨ ਲੱਗ ਜਾਣਗੇ, ਕਣਕ ਦੇ ਤਾਂ ਦਿਨੇ ਦਸ ਲੱਗਦੇ ਨੇ। ਤੇ ਇਹ ਗੱਲਾਂ ਜ਼ਰੂਰ ਗੌਰ ਰੱਖਿਆ ਕਰੋ। ਲੱਗਿਆ ਹੋਇਆ ਲੱਡੂ ਬਾਈ, ਕਿੰਨਾ ਕੁ ਔਖਾ ਇੱਥੇ?
ਨਾ ਨਾ, ਠੀਕ ਆ।
ਗਰਮੀ ਬਹੁਤ ਆ ਨਾ ਵਿੱਚ, ਧੁੱਪ ਤਪਦੀ ਆ, ਉਹਦੇ ਕਰਕੇ ਗਰਮੀ ਬਹੁਤ ਲੱਗਦੀ ਆ, ਕਿਉਂਕਿ ਹਵਾ ਨਹੀਂ ਚੱਲਦੀ ਮਸ਼ੀਨ ਦੇ ਵਿੱਚ।
ਗਰਮੀ ਦਾ ਹੁਣ ਤੁਹਾਨੂੰ ਪਤਾ ਹੀ ਆ।
ਹਵਾ ਨਾ ਲੱਗਣ ਕਾਰਨ ਗਰਮੀ ਗਰਮੀ ਹੋਇਆ ਪਿਆ ਲੱਡੂ ਬਾਈ। ਲਓ ਜੀ ਮਿੱਤਰੋ, ਗੁਟਕਿਆਂ ਦਾ ਹੀ ਕੰਮ ਸਾਰੀ ਦਿਹਾੜੀ 'ਚ ਕਰਕੇ ਗਏ ਨੇ ਦੋਏ ਜਵਾਨ, ਤੇ ਉਹਨਾਂ ਨੇ ਇਕੱਲਾ ਗੁਟਕਿਆਂ ਦਾ ਕੰਮ ਕਰਿਆ, ਤੇ ਆਪਾਂ ਸਮਝ ਲਓ ਵੀ ਛੋਟੀ ਮਸ਼ੀਨ ਪੱਟ ਕੇ ਸਾਰੀ ਥਰੈਸਰ ਥਰੂਸਰ ਕੱਢ ਕੇ, ਸੀਪਾਂ ਕੱਢ ਕੇ ਤੇ ਆਪਾਂ ਨੇ ਕਰਤੀ ਰੇੜੀ, ਲੀਵਰ ਦਿੱਤਾ ਲਾ। ਪਰ ਤੇਲ ਤੂਲ ਮਾਰ ਕੇ ਤਸੱਲੀ ਕਰ ਗਏ ਪੂਰੀ। ਬਹੁਤ ਆ ਯਾਰ, ਗਰਮੀ ਵੀ ਬਹੁਤ ਤੀ। ਹੈਗਾ ਟਾਈਮ ਹਲੇ ਕਰ ਦੇਣਗੇ ਜਦ ਤੱਕ ਵਧੀਆ ਐਨ ਓਕੇ ਰਿਪੋਰਟ। ਆ ਕਰਤੀ ਟਰੈਕ ਵਾਲੀ ਓਕੇ ਦੀ ਰਿਪੋਰਟ, ਲੀਵਰ ਲੂਵਰ ਲਾਤਾ ਸਾਰਾ ਕੁਛ, ਦਾਣੇ ਦੂਣੇ ਵਾਲਾ, ਉੱਗਰ ਅਗਰ ਵਾਲਾ ਸਾਰਾ ਕੰਪਲੀਟ ਹੈ। ਮਸ਼ੀਨ ਹੋ ਗਈ ਤਿਆਰ। ਬਹੁਤ ਵੀਰਾਂ ਦੇ ਫੋਨ ਆਉਂਦੇ ਤੇ। ਲਓ ਜੀ, ਮਗਰ ਆਪਾਂ ਜਾਣ ਕੇ ਆ ਝਰਨਾ ਪਾਇਆ, ਪਿਛਲੇ ਸਾਲ ਵੀ ਪਾਇਆ ਵਾ ਤੀ। ਸਵੇਰੇ ਪਾ ਕੇ ਫੀਟਰ ਆਪਾਂ ਨੇ ਕਟਰ ਦੇਣਾ ਪਾ, ਮੱਕੀ ਵਾਲੇ ਦਾ ਢੱਕ ਦੇਣਾ ਚੰਗੀ ਤਰ੍ਹਾਂ। ਦਸ ਆ ਦੇਖੋ, ਦਸ ਨੰਬਰ ਦੀ ਪੁਲੀ ਤੇ ਆਹ ਬਾਰਾਂ ਨੰਬਰ ਦੀ ਆ ਪਹਿਲਾਂ ਹੀ।